ਇਸ ਖਾਸ ਵਿਚਾਰ ਚਰਚਾ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇੱਕ ਅਜਿਹੇ ਵਿਸ਼ੇ ਦੀ ਅ, ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ ਜੋ ਸਾਡੇ ਸਾਰਿਆਂ ਨਾਲ ਜੁੜਿਆ ਹੋਇਆ ਹੈ, ਪਰ ਫਿਰ ਵੀ ਬੜਾ ਰਹੱਸਮਈ ਜਿਹਾ ਲੱਗਦਾ ਹੈ। ਚੇਤਨਾ, ਯਾਨੀ ਕਿ ਕੌਨਸ਼ੀਅਸਨੈਸ। ਸਾਡੇ ਕੋਲ ਨਾ gulzar singh channel ਤੇ ਇੱਕ YouTube video ਹੈ, ਚੇਤਨਾ ਦਾ ਵਿਗਿਆਨ, ਤੇ ਉਸ ਦੇ ਕੁਝ ਅਹਿਮ ਨੁਕਤੇ ਨੇ। ਤਾਂ ਅੱਜ ਕੋਸ਼ਿਸ਼ ਕਰਾਂਗੇ ਕਿ ਇਸ ਸਰੋਤ ਦੇ ਵਿਚਾਰਾਂ ਨੂੰ ਨਾ ਥੋੜਾ ਖੋਲ ਕੇ ਸਮਝੀਏ। ਇਹ ਸਰੋਤ ਪਤਾ ਕੀ ਹੈ, ਇੱਕ ਬੜੇ ਹੀ ਮੁੱਢਲੇ ਜੇ ਪਰ ਹੈਰਾਨ ਕਰਨ ਵਾਲੇ ਸਵਾਲ ਨਾਲ ਗੱਲ ਸ਼ੁਰੂ ਕਰਦਾ ਹੈ। ਕਦੇ ਸੋਚਿਆ ਹੈ ਕਿ ਜਦੋਂ ਆਪਾਂ ਸੌ ਰਹੇ ਹੁੰਨੇ ਆ, ਹਨਾ, ਸੁਪਨੇ ਲੈ ਰਹੇ ਹੁੰਨੇ ਆ, ਤਾਂ ਸਾਡੀਆਂ ਬਾਹਰੀ ਇੰਦਰੀਆਂ, ਅੱਖਾਂ, ਕੰਨ, ਚਮੜੀ, ਉਹ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਬੰਦ ਹੁੰਦੀਆਂ ਨੇ, ਪਰ ਫਿਰ ਵੀ ਅਸੀਂ ਸੁਪਨੇ ਵਿੱਚ ਇੱਕ ਪੂਰਾ ਸੰਸਾਰ ਅਨੁਭਵ ਕਰਦੇ ਹਾਂ, ਹੈਨਾ? ਅਸੀਂ ਰੰਗ ਦੇਖਦੇ ਹਾਂ, ਆਵਾਜ਼ਾਂ ਸੁਣਦੇ ਹਾਂ, ਕਈ ਵਾਰ ਤਾਂ ਦੌੜਦੇ ਵੀ ਹਾਂ, ਡਰ ਲੱਗਦਾ ਹੈ, ਖੁਸ਼ੀ ਹੁੰਦੀ ਹੈ। ਇਹ ਸਭ ਕੁਝ ਕਿਵੇਂ ਵਾਪਰ ਰਿਹਾ ਹੁੰਦਾ ਹੈ, ਜਦਕਿ ਸਾਡਾ ਭੌਤਿਕ ਸਰੀਰ ਤਾਂ ਉਹ ਤਾਂ ਬਿਸਤਰ ਤੇ ਸ਼ਾਂਤ ਪਿਆ ਹੁੰਦਾ ਹੈ?
ਬਿਲਕੁਲ ਸਹੀ ਗੱਲ ਹੈ। ਇਹ ਸਵਾਲ ਸਾਨੂੰ ਸਿੱਧਾ, ਮਤਲਬ ਚੇਤਨਾ ਦੀ ਅਸਲ ਪ੍ਰਕਿਰਤੀ ਬਾਰੇ ਸੋਚਣ ਲਈ ਮਜਬੂਰ ਕਰ ਦਿੰਦਾ ਹੈ। ਤੇ ਇਹ ਸਰੋਤ ਨਾ ਇਸੇ ਵਰਤਾਰੇ ਵੱਲ ਇਸ਼ਾਰਾ ਕਰਦਾ ਹੋਇਆ ਇੱਕ ਅੰਦਰੂਨੀ ਪ੍ਰਣਾਲੀ ਦੀ ਗੱਲ ਕਰਦਾ ਹੈ, ਜਿਸ ਨੂੰ ਉਹ ਚੇਤਨਾ ਦਾ ਵਿਗਿਆਨ ਕਹਿ ਰਿਹਾ ਹੈ। ਸਰੋਤ ਦਾ ਵਿਚਾਰ ਇਹ ਹੈ ਕਿ ਸਾਡੇ ਅੰਦਰ ਇੱਕ ਅਜਿਹਾ ਸਿਸਟਮ ਜਾਂ ਕਹਿ ਲਓ ਵਿਗਿਆਨ ਕੰਮ ਕਰ ਰਿਹਾ ਹੈ, ਜਿਹੜਾ ਇਹਨਾਂ ਸਾਰੇ ਅਨੁਭਵਾਂ ਨੂੰ ਅ, ਸਿਰਜਦਾ ਹੈ, ਭਾਵੇਂ ਸਾਡੀਆਂ ਭੌਤਿਕ ਇੰਦਰੀਆਂ ਉਸ ਵੇਲੇ ਐਕਟਿਵ ਨਾ ਵੀ ਹੋਣ। ਇਹ ਸਿਰਫ ਬਾਹਰੋਂ ਜਾਣਕਾਰੀ ਲੈਣ ਵਾਲਾ ਕੋਈ ਤੰਤਰ ਨਹੀਂ, ਸਗੋਂ ਕੁਝ ਅਜਿਹਾ ਹੈ ਜੋ ਅੰਦਰੂਨੀ ਅਨੁਭਵ ਪੈਦਾ ਕਰਨ ਦੀ ਤਾਕਤ ਰੱਖਦਾ ਹੈ।
ਹੂੰ ਚੇਤਨਾ ਦਾ ਵਿਗਿਆਨ, ਇਹ ਸ਼ਬਦ ਆਪਣੇ ਆਪ ਵਿੱਚ ਕਾਫੀ ਕਾਫੀ ਭਾਰਾ ਲੱਗਦਾ ਹੈ। ਕੀ ਸਰੋਤ ਇਹ ਦੱਸਦਾ ਹੈ ਕਿ ਇੱਥੇ ਵਿਗਿਆਨ ਤੋਂ ਕੀ ਮਤਲਬ ਹੈ? ਕੀ ਇਹ ਉਹੀ ਸਾਇੰਸ ਹੈ ਜਿਵੇਂ ਆਪਾਂ ਫਿਜ਼ਿਕਸ ਜਾਂ ਬਾਇਓਲੋਜੀ ਨੂੰ ਸਮਝਦੇ ਹਾਂ, ਜਾਂ ਇਸ ਦਾ ਕੋਈ ਹੋਰ ਸ਼ਾਇਦ ਅ, ਅਧਿਆਤਮਿਕ ਜਾਂ ਅੰਦਰੂਨੀ ਮਤਲਬ ਹੈ?
ਹਾਂ, ਇਹ ਬਹੁਤ ਜ਼ਰੂਰੀ ਨੁਕਤਾ ਹੈ। ਦੇਖੋ, ਜਿਸ ਤਰੀਕੇ ਨਾਲ ਸਰੋਤ ਇਸ ਸ਼ਬਦ ਦੀ ਵਰਤੋਂ ਕਰ ਰਿਹਾ ਹੈ, ਉਸ ਤੋਂ ਇਹੀ ਲੱਗਦਾ ਹੈ ਕਿ ਇੱਥੇ ਵਿਗਿਆਨ ਸ਼ਬਦ ਕਿਸੇ ਅੰਦਰੂਨੀ, ਕਿਸੇ ਸੂਖਮ ਪ੍ਰਣਾਲੀ ਜਾਂ ਨਿਯਮਾਂ ਦੇ ਸੈੱਟ ਵੱਲ ਇਸ਼ਾਰਾ ਕਰ ਰਿਹਾ ਹੈ, ਨਾ ਕਿ ਸਿੱਧਾ ਲੈਬੋਰਟਰੀ ਵਾਲੇ ਅ, ਭੌਤਿਕ ਵਿਗਿਆਨ ਵਾਂਗ। ਇਹ ਉਸ ਅੰਦਰੂਨੀ ਮੈਕੈਨਿਜ਼ਮ ਦੀ ਗੱਲ ਹੈ ਜਿਸ ਨਾਲ ਸਾਡੇ ਅਨੁਭਵ, ਖਾਸ ਕਰਕੇ ਉਹ ਵਾਲੇ ਜਿਹੜੇ ਸਰੀਰਕ ਇੰਦਰੀਆਂ ਤੋਂ ਬਿਨਾਂ ਹੁੰਦੇ ਨੇ, ਉਹ ਸੰਭਵ ਹੁੰਦੇ ਨੇ। ਸਰੋਤ ਮੁਤਾਬਿਕ ਇਹ ਇੱਕ ਅਜਿਹਾ ਸਿਸਟਮ ਹੈ ਜਿਸ ਦੇ ਆਪਣੇ ਕਾਇਦੇ ਕਾਨੂੰਨ ਨੇ, ਆਪਣਾ ਤਰੀਕਾ ਹੈ ਕੰਮ ਕਰਨ ਦਾ, ਤੇ ਇਹਨੂੰ ਸਮਝਣਾ ਜ਼ਰੂਰੀ ਹੈ ਜੇਕਰ ਅਸੀਂ ਆਪਣੇ ਅਨੁਭਵਾਂ ਦੀ ਗਹਿਰਾਈ 'ਚ ਜਾਣਾ ਹੈ।
ਠੀਕ ਹੈ, ਠੀਕ ਹੈ। ਇਸ ਨੂੰ ਥੋੜਾ ਹੋਰ ਖੋਲਦੇ ਹਾਂ ਫਿਰ। ਸਰੋਤ ਇੱਕ ਹੋਰ ਗੱਲ ਵੀ ਕਰਦਾ ਹੈ ਕਿ ਕਿਸੇ ਵੀ ਇਨਸਾਨ ਦੀ ਹਰਕਤ ਨਾ ਉਸ ਦੀ ਅੰਦਰਲੀ ਭਾਵਨਾ ਦਾ ਪ੍ਰਗਟਾਵਾ ਹੁੰਦੀ ਹੈ, ਭਾਵੇਂ ਉਸ ਕੋਲ ਸ਼ਬਦ ਹੋਣ ਜਾਂ ਨਾ ਹੋਣ। ਪਰ ਇਸ ਦੇ ਨਾਲ ਹੀ ਇੱਕ ਭੁਲੇਖੇ ਦਾ ਵੀ ਜ਼ਿਕਰ ਹੈ ਕਿ ਲੋਕ ਅਕਸਰ ਜਾਣਕਾਰੀ ਨੂੰ ਹੀ ਚੇਤਨਾ ਸਮਝ ਲੈਂਦੇ ਨੇ। ਇਸ ਬਾਰੇ ਸਰੋਤ ਕੀ ਕਹਿੰਦਾ ਹੈ?
ਹਾਂਜੀ, ਸਰੋਤ ਇਸ ਪੁਆਇੰਟ ਵੱਲ ਧਿਆਨ ਦਿਵਾਉਂਦਾ ਹੈ ਕਿ ਆਮ ਤੌਰ ਤੇ ਨਾ ਸਮਾਜ ਵਿੱਚ ਇਹ ਗੱਲ ਮੰਨੀ ਜਾਂਦੀ ਹੈ ਕਿ ਜੇ ਕਿਸੇ ਨੂੰ ਕਿਸੇ ਚੀਜ਼ ਬਾਰੇ ਪਤਾ ਹੈ, ਕੋਈ ਜਾਣਕਾਰੀ ਹੈ, ਕੁਝ ਪੜ੍ਹਿਆ ਸੁਣਿਆ ਹੈ, ਤਾਂ ਉਹ ਉਸ ਬਾਰੇ ਚੇਤਨ ਹੈ। ਪਰ ਸਰੋਤ ਇਸ ਤੇ ਸਵਾਲ ਖੜਾ ਕਰਦਾ ਹੈ।
ਉਸ ਦੇ ਹਿਸਾਬ ਨਾਲ ਸਿਰਫ ਇਨਫੋਰਮੇਸ਼ਨ ਹੋਣਾ ਅਸਲ ਚੇਤਨਾ ਜਾਂ ਜਾਗਰੂਕਤਾ ਨਹੀਂ ਹੈ, ਖਾਸ ਕਰਕੇ ਜਦੋਂ ਆਪਾਂ ਉਹਨਾਂ ਅਨੁਭਵਾਂ ਦੀ ਗੱਲ ਕਰਦੇ ਹਾਂ ਜਿਹੜੇ ਜਾਣਕਾਰੀ ਇਕੱਠੀ ਕਰਨ ਵਾਲੀਆਂ ਇੰਦਰੀਆਂ ਤੋਂ ਬਿਨਾਂ ਵਾਪਰਦੇ ਨੇ, ਜਿਵੇਂ ਸੁਪਨੇ। ਸਰੋਤ ਇਹ ਸੁਝਾਅ ਦਿੰਦਾ ਹੈ ਕਿ ਅਸਲ ਚੇਤਨਾ ਸ਼ਾਇਦ ਜਾਣਕਾਰੀ ਤੋਂ ਵੱਧ ਸਿੱਧੇ ਅਨੁਭਵ ਜਾਂ ਅੰਦਰੂਨੀ ਅਹਿਸਾਸ ਨਾਲ ਮਤਲਬ ਜ਼ਿਆਦਾ ਜੁੜੀ ਹੋਈ ਹੈ।
ਹਾਂ, ਇੱਥੇ ਹੀ ਉਹ ਸੁਪਨਿਆਂ ਵਾਲੀ ਉਦਾਹਰਣ ਫਿਰ ਬਹੁਤ ਸਹੀ ਬੈਠਦੀ ਹੈ। ਜਿਵੇਂ ਸਰੋਤ ਪੁੱਛਦਾ ਹੈ, ਸੁਪਨੇ ਵਿੱਚ ਸਾਡੀਆਂ ਭੌਤਿਕ ਅੱਖਾਂ ਬੰਦ ਨੇ, ਪਰ ਸਾਨੂੰ ਸਭ ਕੁਝ ਸਾਫ਼ ਦਿਸ ਰਿਹਾ ਹੁੰਦਾ ਹੈ। ਪੂਰਾ ਸੀਨ ਹੁੰਦਾ ਹੈ, ਲੋਕ ਹੁੰਦੇ ਨੇ, ਥਾਵਾਂ ਹੁੰਦੀਆਂ ਨੇ। ਸਾਡੇ ਭੌਤਿਕ ਕੰਨ ਕੋਈ ਬਾਹਰਲੀ ਆਵਾਜ਼ ਨਹੀਂ ਸੁਣ ਰਹੇ ਹੁੰਦੇ, ਪਰ ਸੁਪਨੇ ਵਿੱਚ ਗੱਲਾਂ ਹੁੰਦੀਆਂ ਨੇ, ਸੰਗੀਤ ਹੋ ਸਕਦਾ ਹੈ, ਰੌਲਾ ਰੱਪਾ ਹੋ ਸਕਦਾ ਹੈ। ਇਹ ਕਿਵੇਂ ਹੋ ਰਿਹਾ ਹੈ? ਸਰੋਤ ਸਾਨੂੰ ਇਹ ਸੋਚਣ ਲਈ ਮਜਬੂਰ ਕਰਦਾ ਹੈ ਕਿ ਉਹ ਕਿਹੜੀ ਅੱਖ ਹੈ ਜਿਹੜੀ ਦੇਖ ਰਹੀ ਹੈ, ਉਹ ਕਿਹੜਾ ਕੰਨ ਹੈ ਜਿਹੜਾ ਸੁਣ ਰਿਹਾ ਹੈ। ਇਹ ਸਵਾਲ ਸੱਚੀ ਬਹੁਤ ਡੂੰਘਾ ਹੈ।
ਬਿਲਕੁਲ ਬਿਲਕੁਲ ਅਤੇ ਇਹ ਸਰੋਤ ਇਸ ਨੂੰ ਸਿਰਫ ਦੇਖਣ ਸੁਣਨ ਤੱਕ ਹੀ ਨਹੀਂ ਰੱਖਦਾ, ਉਹ ਪੂਰੇ ਸਰੀਰਕ ਅਨੁਭਵ ਦੀ ਗੱਲ ਕਰਦਾ ਹੈ। ਜਿਵੇਂ ਕਿ ਸਰੋਤ ਵਿੱਚ ਜ਼ਿਕਰ ਆਉਂਦਾ ਹੈ, ਜੇ ਕੋਈ ਬੰਦਾ ਸੁਪਨੇ ਵਿੱਚ ਬਹੁਤ ਤੇਜ਼ ਭੱਜ ਰਿਹਾ ਹੈ, ਕਿਸੇ ਚੀਜ਼ ਤੋਂ ਬਚਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਅਕਸਰ ਜਦੋਂ ਜਾਗਦਾ ਹੈ ਨਾ, ਉਸ ਨੂੰ ਸਰੀਰਕ ਤੌਰ ਤੇ ਥਕਾਵਟ ਜਾਂ ਸਾਹ ਚੜ੍ਹਿਆ ਮਹਿਸੂਸ ਹੋ ਸਕਦਾ ਹੈ। ਕਈ ਵਾਰ ਦਿਲ ਦੀ ਧੜਕਣ ਤੇਜ਼ ਹੁੰਦੀ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਉਹਦਾ ਭੌਤਿਕ ਸਰੀਰ ਤਾਂ ਸਾਰੀ ਰਾਤ ਬਿਸਤਰ ਤੇ ਪਿਆ ਸੀ ਆਰਾਮ ਨਾਲ।
ਹਾਂ, ਉਹਨੇ ਕੋਈ ਕਸਰਤ ਤਾਂ ਕੀਤੀ ਨਹੀਂ।
ਕੋਈ ਸਰੀਰਕ ਮਿਹਨਤ ਨਹੀਂ ਕੀਤੀ, ਫਿਰ ਥਕਾਵਟ ਜਾਂ ਸਾਹ ਚੜ੍ਹਨ ਦਾ ਅਹਿਸਾਸ ਕਿੱਥੋਂ ਆ ਗਿਆ?
ਸਰੋਤ ਇਸ ਨੂੰ ਇਸ ਗੱਲ ਦਾ ਸਬੂਤ ਮੰਨਦਾ ਹੈ ਕਿ ਜਿਹੜੀ ਅਨੁਭਵ ਸਿਰਜਣ ਵਾਲੀ ਪ੍ਰਣਾਲੀ ਹੈ, ਯਾਨੀ ਉਹ ਚੇਤਨਾ ਦਾ ਵਿਗਿਆਨ, ਉਹ ਭੌਤਿਕ ਸਰੀਰ ਤੋਂ ਵੱਖਰੇ ਤੌਰ ਤੇ ਵੀ ਕੰਮ ਕਰ ਸਕਦੀ ਹੈ ਅਤੇ ਸਰੀਰ ਤੇ ਅਸਰ ਪਾ ਸਕਦੀ ਹੈ।
ਇਹ ਸੱਚਮੁੱਚ ਹੈਰਾਨੀ ਵਾਲੀ ਗੱਲ ਹੈ ਜਦੋਂ ਆਪਾਂ ਇਸ ਤਰ੍ਹਾਂ ਸੋਚਦੇ ਹਾਂ। ਤਾਂ ਜੇ ਇਹ ਸਭ ਕੁਝ ਇਹ ਚੇਤਨਾ ਦਾ ਵਿਗਿਆਨ ਕਰ ਰਿਹਾ ਹੈ, ਤਾਂ ਫਿਰ ਇਹਨੂੰ ਸਮਝਣਾ ਜਾਂ ਇਸ ਤੱਕ ਪਹੁੰਚ ਕਿਵੇਂ ਬਣਾਈ ਜਾ ਸਕਦੀ ਹੈ? ਕੀ ਇਹ ਕੋਈ ਸਿੱਖਣ ਵਾਲੀ ਚੀਜ਼ ਹੈ, ਜਿਵੇਂ ਆਪਾਂ ਕੋਈ ਨਵੀਂ ਸਕਿੱਲ ਸਿੱਖਦੇ ਹਾਂ? ਨਹੀਂ, ਸਰੋਤ ਇਸ ਬਾਰੇ ਬੜਾ ਕਲੀਅਰ ਹੈ। ਉਸ ਦੇ ਅਨੁਸਾਰ ਇਹ ਕੋਈ ਬਾਹਰੋਂ ਹਾਸਲ ਕਰਨ ਵਾਲੀ ਵਿੱਦਿਆ ਜਾਂ ਕੋਈ ਪ੍ਰੈਕਟਿਸ ਨਹੀਂ ਹੈ।
ਇਹ ਕੋਈ ਕਿਤਾਬ ਪੜ੍ਹ ਕੇ ਜਾਂ ਕੋਰਸ ਕਰਕੇ ਸਿੱਖਣ ਵਾਲੀ ਚੀਜ਼ ਨਹੀਂ, ਸਗੋਂ ਇਹ ਉਸ ਗਿਆਨ, ਉਸ ਅਹਿਸਾਸ ਦੀ ਗੱਲ ਹੈ ਜੋ ਪਹਿਲਾਂ ਤੋਂ ਹੀ ਹਰ ਇਨਸਾਨ ਦੇ ਅੰਦਰ ਹੈ।
ਸਰੋਤ ਕਹਿੰਦਾ ਹੈ ਕਿ ਹਰ ਕੋਈ ਇਸ ਅੰਦਰੂਨੀ ਅਹਿਸਾਸ ਨੂੰ ਕਿਸੇ ਨਾ ਕਿਸੇ ਲੈਵਲ ਤੇ ਮਹਿਸੂਸ ਕਰਦਾ ਹੈ, ਭਾਵੇਂ ਉਹ ਇਸ ਨੂੰ ਪਹਿਚਾਨਦਾ ਹੋਵੇ ਜਾਂ ਨਾ, ਜਾਂ ਇਸ ਨੂੰ ਕੋਈ ਨਾਂ ਦੇ ਸਕਦਾ ਹੋਵੇ ਜਾਂ ਨਾ।
ਇਹ ਸਾਡੇ ਹੋਣ ਦਾ ਹੀ ਇੱਕ ਹਿੱਸਾ ਹੈ।
ਇਸ ਲਈ ਇਸ ਤੱਕ ਪਹੁੰਚ ਬਾਹਰੋਂ ਕੁਝ ਜੋੜਨ ਵਿੱਚ ਨਹੀਂ, ਸਗੋਂ ਅੰਦਰ ਜੋ ਪਹਿਲਾਂ ਹੀ ਹੈ ਉਸ ਨੂੰ ਪਹਿਚਾਣਨ, ਉਸ ਪ੍ਰਤੀ ਜਾਗਰੂਕ ਹੋਣ ਵਿੱਚ ਹੈ।
ਹੂੰ ਇਹ ਗੱਲ ਸੁਣਨ ਵਿੱਚ ਜਿੰਨੀ ਸੌਖੀ ਲੱਗਦੀ ਹੈ, ਸ਼ਾਇਦ ਅਮਲ ਵਿੱਚ ਓਨੀ ਹੀ, ਖੈਰ, ਔਖੀ ਹੋਵੇ। ਅੱਗੇ ਵਧਦੇ ਹਾਂ। ਸਰੋਤ ਇੱਕ ਅਜਿਹਾ ਨੁਕਤਾ ਉਠਾਉਂਦਾ ਹੈ ਜੋ ਕਾਫੀ ਸਖਤ ਹੈ ਤੇ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਚੰਗਾ ਨਾ ਲੱਗੇ। ਉਹ ਧਰਮ ਦਾ ਹਵਾਲਾ ਦੇ ਕੇ ਕੁਝ ਕਹਿੰਦਾ ਹੈ।
ਹਾਂਜੀ, ਇਹ ਸਰੋਤ ਦਾ ਇੱਕ ਬਹੁਤ ਹੀ ਸਿੱਧਾ ਤੇ ਸ਼ਾਇਦ ਸਭ ਤੋਂ ਕੰਟਰੋਵਰਸ਼ਲ ਦਾਅਵਾ ਕਹਿ ਸਕਦੇ ਹਾਂ।
ਸਰੋਤ ਜ਼ਿਕਰ ਕਰਦਾ ਹੈ ਕਿ ਧਰਮ ਤੇ ਇੱਥੇ ਸ਼ਾਇਦ ਉਸ ਦਾ ਮਤਲਬ ਕਿਸੇ ਖਾਸ ਸੰਗਠਿਤ ਧਰਮ ਤੋਂ ਨਹੀਂ, ਸਗੋਂ ਅਧਿਆਤਮਿਕ ਗਿਆਨ ਜਾਂ ਪਰੰਪਰਾ ਤੋਂ ਹੋ ਸਕਦਾ ਹੈ। ਇਹ ਕਹਿੰਦਾ ਹੈ ਕਿ ਜੇਕਰ ਕੋਈ ਬੰਦਾ ਇਸ ਅੰਦਰੂਨੀ ਵਿੱਦਿਆ, ਇਸ ਚੇਤਨਾ ਦੇ ਵਿਗਿਆਨ ਬਾਰੇ ਨਹੀਂ ਜਾਣਦਾ, ਉਸ ਤੋਂ ਅਣਜਾਣ ਹੈ, ਤਾਂ ਉਸ ਨੂੰ ਜਾਨਵਰ ਦੇ ਬਰਾਬਰ ਸਮਝਿਆ ਜਾਂਦਾ ਹੈ। ਸਰੋਤ ਅਨੁਸਾਰ ਇਹੀ ਉਹ ਬੁਨਿਆਦੀ ਚੀਜ਼ ਹੈ ਜੋ ਇਨਸਾਨ ਤੇ ਜਾਨਵਰ ਵਿੱਚ ਫਰਕ ਪਾਉਂਦੀ ਹੈ, ਇਸ ਅੰਦਰੂਨੀ ਚੇਤਨਾ ਦੀ ਸੰਭਾਵਨਾ ਅਤੇ ਉਸ ਨੂੰ ਜਾਣਨ ਦੀ ਯੋਗਤਾ।
ਵਾਹ, ਇਹ ਤਾਂ ਸੱਚਮੁੱਚ ਇੱਕ ਬਹੁਤ ਭਾਰੀ ਗੱਲ ਕਹਿ ਦਿੱਤੀ, ਜਾਨਵਰ ਦੇ ਸਮਾਨ। ਇਹ ਸੁਣ ਕੇ ਤਾਂ ਕਈ ਸਵਾਲ ਆਉਂਦੇ ਨੇ ਮਨ ਵਿੱਚ। ਕੀ ਸਰੋਤ ਇਸ ਗੱਲ ਨੂੰ ਹੋਰ ਖੋਲ੍ਹਦਾ ਹੈ ਕਿ ਅਜਿਹਾ ਕਿਉਂ ਕਿਹਾ ਗਿਆ? ਇਸ ਦਾ ਮਤਲਬ ਕੀ ਹੈ? ਕੀ ਇਹ ਸਿਰਫ ਇਸ ਅੰਦਰੂਨੀ ਗਿਆਨ ਦੀ ਘਾਟ ਨੂੰ ਇੰਨਾ ਵੱਡਾ ਦਰਜਾ ਦੇ ਰਿਹਾ ਹੈ ਕਿ ਬਾਕੀ ਸਾਰੀਆਂ ਮਨੁੱਖੀ ਕਾਬਲੀਅਤਾਂ, ਜਿਵੇਂ ਸੋਚਣਾ, ਭਾਸ਼ਾ, ਕ੍ਰੀਏਟੀਵਿਟੀ, ਉਹਨਾਂ ਨੂੰ ਘੱਟ ਮਹੱਤਵ ਦੇ ਰਿਹਾ ਹੈ? ਇਹ ਇੱਕ ਅਜਿਹਾ ਦਾਅਵਾ ਹੈ ਜਿਸ ਤੇ ਹੋਰ ਸੋਚਣ ਦੀ ਲੋੜ ਹੈ ਕਿ ਸਰੋਤ ਅਸਲ ਵਿੱਚ ਕੀ ਕਹਿਣਾ ਚਾਹੁੰਦਾ ਹੈ।
ਦੇਖੋ, ਸਰੋਤ ਇਸ ਦੀ ਬਹੁਤੀ ਡੂੰਘੀ ਵਿਆਖਿਆ ਤਾਂ ਨਹੀਂ ਦਿੰਦਾ, ਪਰ ਜਿਹੜਾ ਕੰਟੈਕਸਟ ਬਣ ਰਿਹਾ ਹੈ ਉਸ ਤੋਂ ਇਹ ਲੱਗਦਾ ਹੈ ਕਿ ਸਰੋਤ ਸ਼ਾਇਦ ਇਸ ਗੱਲ ਤੇ ਜ਼ੋਰ ਦੇਣਾ ਚਾਹੁੰਦਾ ਹੈ ਕਿ ਮਨੁੱਖ ਦੀ ਜਿਹੜੀ ਖਾਸੀਅਤ ਹੈ ਨਾ, ਉਹ ਸਿਰਫ ਬਾਹਰੀ ਕੰਮਾਂ ਜਾਂ ਬੁੱਧੀ ਵਿੱਚ ਨਹੀਂ, ਸਗੋਂ ਆਪਣੇ ਅੰਦਰੂਨੀ ਆਪੇ ਨੂੰ, ਆਪਣੀ ਚੇਤਨਾ ਦੀ ਗਹਿਰਾਈ ਨੂੰ ਜਾਣਨ ਦੀ ਸਮਰੱਥਾ ਵਿੱਚ ਹੈ। ਜਾਨਵਰ ਆਪਣੀਆਂ ਇਨਸਟਿੰਕਟਸ ਦੇ ਹਿਸਾਬ ਨਾਲ ਜਿਉਂਦੇ ਨੇ, ਪਰ ਸਰੋਤ ਦੇ ਮੁਤਾਬਿਕ ਮਨੁੱਖ ਕੋਲੇ ਚੋਣ ਹੈ ਕਿ ਉਹ ਆਪਣੀ ਅੰਦਰੂਨੀ ਹਕੀਕਤ ਨੂੰ ਜਾਣੇ ਤੇ ਉਸ ਅਨੁਸਾਰ ਜੀਵੇ। ਇਸ ਨਜ਼ਰੀਏ ਤੋਂ ਜੇਕਰ ਕੋਈ ਮਨੁੱਖ ਇਸ ਸੰਭਾਵਨਾ ਦੀ ਵਰਤੋਂ ਨਹੀਂ ਕਰਦਾ ਤੇ ਸਿਰਫ ਬਾਹਰੀ ਜਾਂ ਇਨਸਟਿੰਕਟਿਵ ਲਾਈਫ ਵਿੱਚ ਹੀ ਉਲਝੇ ਰਹਿੰਦਾ ਹੈ, ਤੇ ਸਰੋਤ ਉਸ ਨੂੰ ਜਾਨਵਰ ਸਮਾਨ ਕਹਿ ਰਿਹਾ ਹੈ, ਭਾਵ ਉਹ ਆਪਣੀ ਮਨੁੱਖ ਹੋਣ ਦੀ ਅਸਲ ਸਮਰੱਥਾ ਨੂੰ ਨਹੀਂ ਵਰਤ ਰਿਹਾ। ਯਕੀਨਨ ਇੱਕ ਸਖਤ ਪਰਿਭਾਸ਼ਾ ਹੈ, ਪਰ ਇਹ ਸਰੋਤ ਦਾ ਨਜ਼ਰੀਆ ਹੈ।
ਅਤੇ ਐਸੇ ਲੜੀ ਵਿੱਚ ਅੱਗੇ ਸਰੋਤ ਮਨੁੱਖੀ ਦੁੱਖ ਦੀ ਜੜ੍ਹ ਬਾਰੇ ਵੀ ਕੁਝ ਕਹਿੰਦਾ ਹੈ, ਜਿਸ ਦਾ ਸੰਬੰਧ ਸ਼ਾਇਦ ਇਸੇ ਅੰਦਰੂਨੀ ਗਿਆਨ ਦੀ ਕਮੀ ਨਾਲ ਹੈ।
ਹਾਂ, ਇਹ ਬਹੁਤ ਹੀ ਗਹਿਰਾ ਤੇ ਅ, ਦਿਲ ਨੂੰ ਛੂਹਣ ਵਾਲਾ ਨੁਕਤਾ ਹੈ ਜਿਹੜਾ ਸਰੋਤ ਉਠਾਉਂਦਾ ਹੈ। ਸਰੋਤ ਕਹਿੰਦਾ ਹੈ ਕਿ ਜੇਕਰ ਅਸੀਂ ਮਨੁੱਖੀ ਸਰੀਰ ਦੇ ਸਭ ਤੋਂ ਵੱਡੇ ਦੁੱਖ ਦੀ ਗੱਲ ਕਰੀਏ, ਤਾਂ ਸ਼ਾਇਦ ਉਹ ਇਹ ਹੈ ਕਿ ਜੋ ਉਹਦਾ ਆਪਣਾ ਹੈ, ਭਾਵ ਉਸ ਦਾ ਅਸਲੀ ਪਰਮਾਨੈਂਟ ਸੈਲਫ, ਉਸ ਦੀ ਆਤਮਾ ਜਾਂ ਚੇਤਨਾ ਦਾ ਉਹ ਹਿੱਸਾ ਜੋ ਹਮੇਸ਼ਾ ਰਹਿੰਦਾ ਹੈ, ਉਹ ਉਹਨੂੰ ਯਾਦ ਨਹੀਂ, ਉਹਦੇ ਬਾਰੇ ਉਹ ਅਣਜਾਣ ਹੈ। ਅਤੇ ਦੂਜੇ ਪਾਸੇ ਜੋ ਕੁਝ ਉਹਨੂੰ ਯਾਦ ਹੈ, ਯਾਨੀ ਕਿ ਇਹ ਦੁਨੀਆ, ਇਹ ਰਿਸ਼ਤੇ, ਇਹ ਚੀਜ਼ਾਂ, ਇਹ ਸਰੀਰ, ਇਹ ਸਭ ਕੁਝ ਜਿਸ ਨੂੰ ਉਹ ਆਪਣਾ ਸਮਝਦਾ ਹੈ, ਉਹ ਉਹਦਾ ਰਹਿਣਾ ਨਹੀਂ, ਉਹ ਸਭ ਟੈਂਪਰੇਰੀ ਹੈ, ਨਾਸ਼ਵਾਨ ਹੈ। ਸਰੋਤ ਮੁਤਾਬਿਕ ਮਨੁੱਖ ਕਿਤੇ ਨਾ ਕਿਤੇ ਅਚੇਤ ਤੌਰ ਤੇ ਇਸ ਸੱਚਾਈ ਨੂੰ ਜਾਣਦਾ ਹੈ, ਉਹ ਇਸ ਅਸਥਾਈ ਪੁਣੇ ਨੂੰ ਮਹਿਸੂਸ ਕਰਦਾ ਹੈ ਤੇ ਸ਼ਾਇਦ ਇਹੀ ਅਹਿਸਾਸ, ਇਹੀ ਅੰਦਰੂਨੀ ਦੁੱਖ ਹੈ ਜਿਸ ਤੋਂ ਛੁਟਕਾਰਾ ਪਾਉਣ ਲਈ ਜਾਂ ਜਿਸ ਦਾ ਹੱਲ ਲੱਭਣ ਲਈ ਇਤਿਹਾਸ ਵਿੱਚ ਧਰਮਾਂ, ਫਿਲਾਸਫੀਆਂ ਤੇ ਅਧਿਆਤਮਿਕ ਰਾਹਾਂ ਦੀ ਸਿਰਜਣਾ ਹੋਈ।
ਇਹ ਸੱਚਮੁੱਚ ਸੋਚਣ ਵਾਲੀ ਗੱਲ ਹੈ। ਜੋ ਆਪਣਾ ਹੈ ਉਹ ਯਾਦ ਨਹੀਂ, ਜੋ ਯਾਦ ਹੈ ਉਹ ਰਹਿਣਾ ਨਹੀਂ। ਇਸ ਇੱਕ ਲਾਈਨ ਵਿੱਚ ਹੀ ਕਿੰਨੀ ਗਹਿਰਾਈ ਛੁਪੀ ਹੋਈ ਹੈ।
ਤਾਂ ਜੇਕਰ ਆਪਾਂ ਇਸ ਸਾਰੀ ਵਿਚਾਰ ਚਰਚਾ ਨੂੰ ਸਮੇਟੀਏ ਜੋ ਅਸੀਂ ਇਸ YouTube video ਦੇ ਅੰਸ਼ਾਂ ਤੋਂ ਸਮਝੀ ਹੈ, ਤਾਂ ਇਸ ਦਾ ਮੁੱਖ ਸੁਨੇਹਾ ਕੀ ਨਿਕਲਦਾ ਹੈ? ਸਰੋਤ ਸਾਨੂੰ ਕਿਸ ਪਾਸੇ ਸੋਚਣ ਲਈ ਕਹਿ ਰਿਹਾ ਹੈ?
ਮੇਰੇ ਖਿਆਲ 'ਚ ਸਰੋਤ ਦਾ ਜਿਹੜਾ ਮੁੱਖ ਜ਼ੋਰ ਹੈ ਨਾ, ਉਹ ਇਸ ਗੱਲ ਤੇ ਹੈ ਕਿ ਅੱਜ ਦੇ ਸਮੇਂ ਵਿੱਚ ਸਾਨੂੰ ਸਿਰਫ ਬਾਹਰੀ ਗਿਆਨ ਜਾਂ ਮਟੀਰੀਅਲ ਤਰੱਕੀ ਤੇ ਹੀ ਫੋਕਸ ਨਹੀਂ ਕਰਨਾ ਚਾਹੀਦਾ, ਸਗੋਂ ਆਪਣੇ ਅੰਦਰਲੇ ਸੰਸਾਰ, ਆਪਣੀ ਚੇਤਨਾ ਦੀ ਨੇਚਰ ਨੂੰ ਸਮਝਣ ਦੀ ਵੀ ਲੋੜ ਹੈ। ਸਰੋਤ ਇਹ ਸੁਝਾਅ ਦੇ ਰਿਹਾ ਹੈ ਕਿ ਜਿਨ੍ਹਾਂ ਨੂੰ ਅਸੀਂ ਆਮ ਤੌਰ ਤੇ ਧਾਰਮਿਕ ਕਰਮਕਾਂਡ ਜਾਂ ਰਸਮਾਂ ਕਹਿੰਦੇ ਹਾਂ, ਉਹਨਾਂ ਦਾ ਵੀ ਕੋਈ ਅੰਦਰੂਨੀ ਮਤਲਬ ਜਾਂ ਵਿਗਿਆਨ ਹੋ ਸਕਦਾ ਹੈ, ਉਹੀ ਚੇਤਨਾ ਦਾ ਵਿਗਿਆਨ। ਲੋੜ ਸਿਰਫ ਉਹਨਾਂ ਰਸਮਾਂ ਨੂੰ ਮਕੈਨੀਕਲ ਤਰੀਕੇ ਨਾਲ ਕਰਨ ਦੀ ਨਹੀਂ, ਸਗੋਂ ਉਹਨਾਂ ਪਿੱਛੇ ਛੁਪੇ ਸਿਧਾਂਤਾਂ ਨੂੰ, ਉਹਨਾਂ ਦੇ ਸਾਡੀ ਚੇਤਨਾ ਤੇ ਪੈਣ ਵਾਲੇ ਅਸਰਾਂ ਨੂੰ ਸਮਝਣ ਦੀ ਹੈ। ਇਹ ਇੱਕ ਤਰ੍ਹਾਂ ਨਾਲ ਅੰਦਰੂਨੀ ਖੋਜ ਦਾ ਸੱਦਾ ਹੈ, ਆਪਣੇ ਅਨੁਭਵਾਂ ਦੇ ਸੋਰਸ ਨੂੰ ਜਾਣਨ ਦਾ ਸੱਦਾ ਹੈ, ਜਿਵੇਂ ਕਿ ਸਰੋਤ ਵਿੱਚ ਦੱਸਿਆ ਗਿਆ ਹੈ।
ਤਾਂ ਇਸ ਸੰਖੇਪ ਪਰ ਬਹੁਤ ਹੀ ਵਿਚਾਰ ਉਕਸਾਊ ਚਰਚਾ ਤੋਂ ਅਸੀਂ ਦੇਖਿਆ ਕਿ ਕਿਵੇਂ ਇਹ ਸਰੋਤ, ਜੋ ਇੱਕ YouTube video ਦੇ ਵਿਚਾਰਾਂ ਤੇ ਆਧਾਰਿਤ ਸੀ, ਚੇਤਨਾ ਨੂੰ ਸਿਰਫ ਇੱਕ ਦਿਮਾਗੀ ਕੰਮ ਨਹੀਂ, ਸਗੋਂ ਇੱਕ ਅਜਿਹੇ ਡੂੰਘੇ ਅੰਦਰੂਨੀ ਵਿਗਿਆਨ ਵਜੋਂ ਪੇਸ਼ ਕਰਦਾ ਹੈ ਜਿਹੜਾ ਸਾਡੇ ਸਾਰੇ ਅਨੁਭਵਾਂ ਨੂੰ ਸ਼ੇਪ ਦਿੰਦਾ ਹੈ, ਖਾਸ ਤੌਰ ਤੇ ਉਹਨਾਂ ਅਨੁਭਵਾਂ ਨੂੰ ਜਿਵੇਂ ਸੁਪਨੇ, ਜੋ ਸਾਡੀਆਂ ਜਾਣੀਆਂ ਪਛਾਣੀਆਂ ਭੌਤਿਕ ਇੰਦਰੀਆਂ ਦੀ ਸਮਝ ਤੋਂ ਪਰੇ ਲੱਗਦੇ ਨੇ। ਇਸ ਨੇ ਸਾਨੂੰ ਜਾਣਕਾਰੀ ਤੇ ਅਸਲ ਜਾਗਰੂਕਤਾ ਦੇ ਫਰਕ ਬਾਰੇ ਸੋਚਣ ਲਈ ਕਿਹਾ ਤੇ ਮਨੁੱਖ ਹੋਣ ਦੇ ਮਤਲਬ ਤੇ ਵੀ ਇੱਕ ਖਾਸ ਨਜ਼ਰੀਆ ਪੇਸ਼ ਕੀਤਾ।
ਹਾਂਜੀ, ਅਤੇ ਇਹ ਚਰਚਾ ਸਾਨੂੰ ਇੱਕ ਬਹੁਤ ਹੀ ਬੁਨਿਆਦੀ ਤੇ ਸ਼ਾਇਦ ਬਹੁਤ ਨਿੱਜੀ ਸਵਾਲ ਨਾਲ ਛੱਡ ਜਾਂਦੀ ਹੈ, ਜਿਹੜਾ ਸਿੱਧਾ ਸਰੋਤ ਦੇ ਦੁੱਖ ਵਾਲੇ ਨੁਕਤੇ ਨਾਲ ਜੁੜਦਾ ਹੈ। ਸਰੋਤ ਨੇ ਕਿਹਾ ਕਿ ਸਭ ਤੋਂ ਵੱਡਾ ਦੁੱਖ ਇਸ ਗੱਲ ਵਿੱਚ ਹੈ ਕਿ ਜੋ ਆਪਣਾ ਹੈ ਉਹ ਯਾਦ ਨਹੀਂ ਤੇ ਜੋ ਯਾਦ ਹੈ ਉਹ ਰਹਿਣਾ ਨਹੀਂ। ਇਸ ਸੰਦਰਭ ਵਿੱਚ ਆਪਣੇ ਆਪ ਤੋਂ ਪੁੱਛਣ ਵਾਲਾ ਸਵਾਲ ਇਹ ਬਣਦਾ ਹੈ, ਜੇਕਰ ਅਸੀਂ ਇਸ ਗੱਲ ਨੂੰ ਸਿਰਫ ਇੰਟੈਲੈਕਚੁਅਲੀ ਨਹੀਂ, ਸਗੋਂ ਸੱਚਮੁੱਚ ਡੂੰਘਾਈ ਵਿੱਚ ਮਹਿਸੂਸ ਕਰ ਸਕੀਏ ਕਿ ਕੀ ਹੈ ਜੋ ਸਾਡਾ ਆਪਣਾ ਹੈ, ਉਹ ਪਰਮਨੈਂਟ ਚੀਜ਼, ਅਤੇ ਕੀ ਹੈ ਜੋ ਸਾਡਾ ਰਹਿਣਾ ਨਹੀਂ, ਉਹ ਸਭ ਜੋ ਟੈਂਪਰੇਰੀ ਹੈ, ਤਾਂ ਇਸ ਅਹਿਸਾਸ ਦਾ ਸਾਡੇ ਜੀਵਨ ਤੇ, ਸਾਡੇ ਰੋਜ਼ਾਨਾ ਦੇ ਅਨੁਭਵਾਂ ਤੇ ਤੇ ਸਾਡੀ ਅੰਦਰੂਨੀ ਸ਼ਾਂਤੀ ਤੇ ਕੀ ਅਸਰ ਪਵੇਗਾ? ਇਸ ਸਥਾਈ ਤੇ ਅਸਥਾਈ ਦੀ ਪਛਾਣ ਦਾ ਉਸ ਚੇਤਨਾ ਦੇ ਵਿਗਿਆਨ ਨਾਲ, ਜਿਸ ਦੀ ਸਰੋਤ ਗੱਲ ਕਰਦਾ ਹੈ, ਕੀ ਸੰਬੰਧ ਹੋ ਸਕਦਾ ਹੈ? ਇਹ ਇੱਕ ਐਸਾ ਸਵਾਲ ਹੈ ਜਿਸ ਤੇ ਸ਼ਾਂਤੀ ਨਾਲ ਬੈਠ ਕੇ ਵਿਚਾਰ ਕਰਨਾ ਆਪਣੇ ਆਪ ਵਿੱਚ ਇੱਕ ਯਾਤਰਾ ਹੋ ਸਕਦੀ ਹੈ।
ਬਿਲਕੁਲ ਸਹੀ ਕਿਹਾ। ਸੱਚਮੁੱਚ ਸੋਚਣ ਤੇ ਖੋਜਣ ਲਈ ਇੱਕ ਗਹਿਰਾ ਨੁਕਤਾ ਛੱਡਿਆ ਹੈ ਇਸ ਸਰੋਤ ਨੇ ਸਾਡੇ ਸਾਰਿਆਂ ਲਈ।